ਮੋਗਾ ਚ ਕੇਂਦਰੀ ਜਾਂਚ ਏਜੰਸੀ ਐਨਆਈਏ ਦੀ ਵੱਡੀ ਰੇਡ, ਨਵਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਾਮ ਤੁਹਾਡਾ?
ਕੁਲਵੰਤ ਸਿੰਘ।
ਕੁਲਵੰਤ ਸਿੰਘ, ਤੁਹਾਡੇ ਅੱਜ ਘਰ ਐਨਆਈਏ ਨੇ ਰੇਡ ਕੀਤੀ ਹੈ, ਉਹਦਾ ਕੀ ਕਾਰਨ ਸੀਗਾ?
ਉਹ ਪੁੱਛ ਗਿੱਛ ਵਾਸਤੇ ਹੀ ਆਏ ਸੀ।
ਕੀ ਪੁੱਛ ਗਿੱਛ ਕਰਕੇ ਗਏ?
ਆਏ ਵੀ ਕਹਿੰਦੇ ਵੀ ਬਾਹਰਲੀਆਂ ਖਬਰਾਂ ਜਿਹੜੀਆਂ ਉਹ ਨਾ ਸੁਣੋ।
ਕਿਹੜੀਆਂ ਖਬਰਾਂ?
ਇਹ ਖਾਲਿਸਤਾਨ ਦੇ ਜਿਹੜੀਆਂ ਚੱਲਦੀਆਂ ਅਮਰੀਕਾ ਕੈਨੇਡਾ ਵਿੱਚ।
ਓਕੇ, ਤੁਸੀਂ ਸੁਣਦੇ ਹੁੰਦੇ ਸੀ?
ਹਾਂ।
ਤੇ ਤੁਹਾਡਾ ਕੋਈ ਮੋਬਾਈਲ ਵਗੈਰਾ ਲੈ ਕੇ ਗਏ ਨਾਲ ਕੁਛ?
ਨਹੀਂ, ਕੋਈ ਨਹੀਂ।
ਕੋਈ ਨੋਟਿਸ ਦੇ ਕੇ ਗਏ ਹੋਣ?
ਨਹੀਂ।
ਤੁਹਾਨੂੰ ਸੱਦ ਕੇ ਗਏ ਹੋਣ ਵੀ ਇੰਨੀ ਤਰੀਕ ਨੂੰ ਉੱਥੇ ਪਹੁੰਚੋ ਚੰਡੀਗੜ੍ਹ ਜਾਂ ਕਿਤੇ ਹੋਰ?
ਨਾ ਨਹੀਂ, ਕੁਛ ਨਹੀਂ।